ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਹੈ ਉਹ ਜਿਹੜਾ ਗੁਰਸਿੱਖੀ ਦੀਆਂ ਬਰੀਕੀਆਂ ਨੂੰ ਸਮਝ ਕੇ ਉਸ ਨੂੰ ਆਪਣੇ ਜੀਵਨ ਵਿੱਚ ਢਾਲਦਾ ਹੈ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸੀ ਕਿ ਇੱਕ ਮਜ਼ਦੂਰ ਸਾਰੀ ਦਿਹਾੜੀ ਮਜ਼ਦੂਰੀ ਕਰੇ, ਰਾਤ ਨੂੰ ਉਸ ਨੂੰ ਰੁਪਈਆ ਮਿਲੇ, ਰੁਪਈਆ ਪਾਵੇ ਜੇਬ ਵਿੱਚ, ਘਰ ਆਉਂਦਾ ਹੋਵੇ, ਰਸਤੇ ਵਿੱਚ ਕੋਈ ਜੇਬ ਕੱਟ ਲਵੇ, ਸਾਰੀ ਦਿਹਾੜੀ ਦੀ ਮਿਹਨਤ ਗਈ ਨਾ, ਕਿਉਂ ਖੀਸਾ ਕੱਟ ਲਿਆ ਕਿਸੇ ਨੇ? ਕਹਿੰਦੇ ਤੂੰ ਵੀ ਸਾਰਾ ਦਿਨ ਮਜ਼ਦੂਰੀ ਕੀਤੀ, ਸਿਮਰਨ ਕੀਤਾ, ਸੇਵਾ ਕੀਤੀ, ਬਾਣੀ ਪੜ੍ਹੀ, ਪਰ ਜਦੋਂ ਤੂੰ ਨਿੰਦਿਆ ਵਿੱਚ ਦਰਵੇਸ਼ ਵਿੱਚ ਸਮਾਂ ਬਿਤਾਇਆ, ਇਸ ਦਰਵੇਸ਼ ਨੇ ਨਿੰਦਿਆ ਨੇ ਤੇਰੀ ਭਗਤੀ ਦਾ ਖੀਸਾ ਕੱਟ ਲਿਆ। ਪਰ ਖਾਲੀ ਦਾ ਖਾਲੀ ਸੰਭਾਲਣਾ ਹੈ, ਸੰਭਾਲਣ ਵਾਲਾ ਵੱਡਾ ਹੈ। ਜ਼ਰੂਰ ਅਰਦਾਸ ਕਰਿਆ ਕਰੋ, ਸਤਿਗੁਰ ਕਿਰਪਾ ਕਰੋ ਮੇਰੇ ਅੰਦਰੋਂ ਇਹ ਵੈਰ ਵਿਰੋਧ, ਈਰਖਾ, ਦਰਵੇਸ਼ ਜਿਹੀਆਂ ਮਾੜੀਆਂ ਚੀਜ਼ਾਂ ਨਿਕਲ ਜਾਣ। ਕਿਰਪਾ ਕਰੋ ਮੇਰੇ ਅੰਦਰ ਸਰਬੱਤ ਦੇ ਭਲੇ ਦੀ ਭਾਵਨਾ ਭਰ ਦਿਓ। ਇੱਕ ਵਾਰੀ ਸਾਡੇ ਕੋਲ ਦਿੱਲੀ ਦਾ ਇੱਕ ਪ੍ਰੇਮੀ ਆਇਆ ਤੇ 10,000 ਦੀ ਸੇਵਾ ਦਿੱਤੀ ਭਲਾਈ ਕੇਂਦਰ ਲਈ। ਅਸੀਂ ਕਿਹਾ, ਅਸੀਂ ਤੇ ਤੁਹਾਨੂੰ ਜਾਣਦੇ ਨਹੀਂ। ਉਹ ਕਹਿਣ ਲੱਗੇ, ਤੁਸੀਂ ਦਿੱਲੀ ਦੀਵਾਨ ਲਾਏ ਸੀ, ਉੱਥੇ ਅਨਾਉਂਸ ਕੀਤਾ ਸੀ ਕਿ ਸੰਗਤ ਦਾ ਜੋ ਵੀ ਪੈਸਾ ਵਿਧਵਾ ਬੀਬੀਆਂ ਲਈ ਵਰਤਿਆ ਜਾਂਦਾ ਹੈ। ਉਸਨੇ ਅੱਗੋਂ ਗੱਲ ਸੁਣਾਈ, ਕਹਿਣ ਲੱਗਾ, ਅਸੀਂ ਕਿਸੇ ਕੋਲੋਂ ਲੱਖ ਰੁਪਇਆ ਲੈਣਾ ਸੀ। ਅਸੀਂ ਸੰਗਤ ਵਿੱਚ ਬੈਠੇ ਹੀ ਅਰਦਾਸ ਕੀਤੀ ਕਿ ਜੋ ਇਹ ਰਕਮ ਮਿਲ ਜਾਵੇਗੀ ਅਸੀਂ ਵੀ ਦਸਵੰਧ ਭਲਾਈ ਕੇਂਦਰ ਲਈ ਦੇਵਾਂਗੇ। ਦਾਸ ਨੇ ਪੁੱਛਿਆ, ਫੇਰ ਉਹ ਮਿਲਿਆ ਕਿਵੇਂ? ਕਹਿੰਦੇ, ਜਿਸ ਕੋਲੋਂ ਅਸੀਂ ਪੈਸੇ ਲੈਣੇ ਸੀ ਉਸ ਨੂੰ ਸੀਸਗੰਜ ਗੁਰਦੁਆਰੇ ਲੈ ਗਏ, ਉਹ ਹਿੰਦੂ ਸੀ। ਅਸੀਂ ਦੇਗ ਲੈ ਕੇ ਅਰਦਾਸ ਕੀਤੀ ਕਿ ਸਾਡਾ ਪਰਿਵਾਰ 11 ਪਾਠ ਜਪਜੀ ਸਾਹਿਬ ਜੀ ਦੇ ਰੋਜ਼ ਵੱਧ ਕਰੇਗਾ। ਸਤਿਗੁਰ ਇਸ ਨੂੰ ਇਤਨੀ ਕੁ ਮਾਇਆ ਦੇ ਦਿਓ ਕਿ ਇਹ ਸਾਡਾ ਕਰਜ਼ਾ ਲਾਹ ਦੇਵੇ। ਵੇਖੋ ਸਾਡਾ ਆਮ ਲੋਕਾਂ ਦਾ ਸੁਭਾਅ ਕੀ ਹੈ। ਅਸੀਂ ਕਹਿੰਦੇ ਹਾਂ ਇਹ ਸਾਡੇ ਪੈਸੇ ਨਹੀਂ ਦਿੰਦਾ, ਇਸ ਨੂੰ ਪੂਰਾ ਰਗੜਾ ਲੱਗੇ, ਇਸ ਨੂੰ ਰੁਲਦਾ ਵੇਖੀਏ। ਉਹ ਕਹਿੰਦੇ ਅਸੀਂ ਪਾਠ ਸ਼ੁਰੂ ਕੀਤੇ, ਗੁਰੂ ਸਾਹਿਬ ਵੱਲੋਂ ਹੀ ਵਿੱਧ ਬਣੀ। ਉਹਨਾਂ ਦਾ ਕੋਈ ਪਲਾਟ ਬਹੁਤ ਦੇਰ ਦਾ ਫਸਿਆ ਪਿਆ ਸੀ, ਉਹਨਾਂ ਦਾ ਉਹ ਪਲਾਟ ਵਿਕ ਗਿਆ। ਉਸਨੇ ਲੱਖ ਰੁਪਇਆ ਪਹਿਲੇ ਸਾਡਾ ਲਾਇਆ। ਇਹ ਜੇ ਸਿੱਖੀ ਇਸ ਨਕਸ਼ੇ ਤੇ ਕਦਮ ਰੱਖਣਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਕ ਵਾਰੀ ਮਹਾਂਪੁਰਸ਼ ਸੰਤ ਗੁਰੂ ਇਕਬਾਲ ਸਿੰਘ ਜੀ ਤਰਨ ਤਾਰਨ ਰੋਡ ਪਿੰਡ ਗਰਵਾਲੀ ਡੇਰੇ ਤੋਂ ਕੋਈ ਥਾਲੀਆਂ ਚੁੱਕ ਕੇ ਲੈ ਗਿਆ। ਸੇਵਾਦਾਰ ਕਹਿਣ ਲੱਗੇ, ਬਾਹਰ ਜੋ ਮੰਗਤੇ ਬੈਠੇ ਹਨ ਜਾਂ ਜਿਸ ਤੇ ਸ਼ੱਕ ਹੈ ਮਾਰੀਏ ਕੁੱਟੀਏ।
ਬਕਾਈਏ। ਪਰ ਮਹਾਂਪੁਰਸ਼ ਕਹਿਣ ਲੱਗੇ ਕਿ ਆਓ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਜਿਹੜਾ ਅੱਜ ਥਾਲੀਆਂ ਚੁੱਕ ਕੇ ਲੈ ਗਿਆ ਹੈ, ਵਾਹਿਗੁਰੂ ਉਸ ਨੂੰ ਇਤਨੀ ਮਾਇਆ ਦੇਵੀਂ ਕਿ ਇਹ ਅਗਲੇ ਸਾਲ ਥਾਲੀਆਂ ਚੜ੍ਹਾਉਣ ਵਾਲਾ ਬਣ ਜਾਵੇ। ਵੇਖੋ ਨਿਰਵੈਰਤਾ, ਇਹ ਹੈ ਮਹਾਂਪੁਰਸ਼ਾਂ ਦੀ ਸੋਚ। ਆਮ ਬੰਦੇ ਦੀ ਸੋਚ ਕੀ ਹੈ? ਇਸ ਨੂੰ ਫੜੋ, ਇਸ ਨੂੰ ਸਜ਼ਾ ਦੇਵੋ। ਅਸੀਂ ਝਾਤੀ ਪਾਈਏ ਕਿ ਸਾਡਾ ਜੀਵਨ ਕਿੱਥੇ ਖੜਾ ਹੈ। ਅਸੀਂ ਕਿਧਰੇ ਵੈਰ ਵਿਰੋਧ ਵਿੱਚ ਤਾਂ ਨਹੀਂ ਫਸੇ ਪਏ। ਇੱਕ ਵਾਰੀ ਇੱਕ ਰੱਬ ਦਾ ਪਿਆਰਾ ਬੇੜੀ ਵਿੱਚ ਬੈਠਾ ਹੋਇਆ ਸੀ। ਉਸਨੇ ਬੇੜੀ ਵਿੱਚ ਕੁਝ ਸ਼ਰਾਰਤੀ ਮੁੰਡੇ ਵੀ ਸਨ। ਉਹਨਾਂ ਮੁੰਡਿਆਂ ਰਲ ਕੇ ਉਸ ਰੱਬ ਦੇ ਪਿਆਰੇ ਦੇ ਰਸਤੇ ਵਿੱਚ ਬਹੁਤ ਬੇਇੱਜ਼ਤੀ ਅਪਮਾਨ ਕੀਤੀ। ਰੱਬ ਕੋਲੋਂ ਆਪਣੇ ਪਿਆਰੇ ਦੀ ਬੇਇੱਜ਼ਤੀ ਬਰਦਾਸ਼ਤ ਨਾ ਹੋਈ। ਆਕਾਸ਼ਬਾਣੀ ਹੋਈ ਕਿ ਜੇ ਤੂੰ ਕਹੇਂ ਤਾਂ ਮੈਂ ਬੇੜੀ ਡੋਬ ਦਿਆਂ, ਤਾਂ ਕਿ ਇਹ ਮੁੰਡੇ ਜੋ ਤੇਰੀ ਬੇਇੱਜ਼ਤੀ ਕਰ ਰਹੇ ਹਨ ਇਹ ਡੁੱਬ ਜਾਣ, ਤੈਨੂੰ ਮੈਂ ਬਚਾ ਲਵਾਂਗਾ। ਪਰ ਵੇਖੋ, ਉਸ ਰੱਬ ਦੇ ਪਿਆਰੇ ਅੰਦਰ ਉਹਨਾਂ ਪ੍ਰਤੀ ਕੋਈ ਵੈਰ ਦੀ ਭਾਵਨਾ ਨਹੀਂ ਆਈ। ਸਗੋਂ ਕੀ ਆਖਿਆ, ਹੇ ਪਰਮੇਸ਼ਵਰ, ਜੇ ਤੇਰੇ ਕੋਲੋਂ ਮੇਰੀ ਬੇਇੱਜ਼ਤੀ ਬਰਦਾਸ਼ਤ ਨਹੀਂ ਹੋ ਰਹੀ ਤਾਂ ਇਹਨਾਂ ਨੂੰ ਮੌਤ ਨਾ ਦੇ। ਇਹ ਕਿਰਪਾ ਕਰ ਕਿ ਤੂੰ ਇਹਨਾਂ ਦੀ ਮੌਤ ਬਦਲ ਦੇ, ਕਿਉਂਕਿ ਮੱਤ ਸੁਮੱਤ ਸਭ ਤੇਰੇ ਹੱਥ ਹੀ ਹੈ ਤਾਂ, ਪਰ ਇਹਨਾਂ ਨੂੰ ਮੌਤ ਨਾ ਦੇਈਂ। ਗੁਰੂ ਸਾਹਿਬਾਂ ਦੀਆਂ, ਮਹਾਂਪੁਰਸ਼ਾਂ ਦੇ ਰੰਗੇ ਹੋਏ ਸਿੱਖਾਂ ਦੀਆਂ ਨਿਰਵੈਰਤਾ ਦੀਆਂ ਗੱਲਾਂ ਸੁਣਨ ਦਾ ਤਾਂ ਹੀ ਲਾਭ ਹੈ, ਜ਼ਿੰਦਗੀ ਵਿੱਚ ਵੀ ਨਿਰਵੈਰਤਾ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।